ਫਾਇਰ ਕੀਤਾ ਜੋ ਕਿ ਦੋ ਰਾਉਂਡਸ ਨੇ ਫਾਇਰ ਕੀਤੇ ਦੁਕਾਨ ਦੇ ਵਿੱਚ ਤੇ ਤੁਰੰਤ ਉੱਥੋਂ ਦੀ ਉਹ ਨਿਕਲ ਗਿਆ ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹਨਾਂ ਚੋਂ ਇੱਕ ਅਗੂਜ਼ ਜਿਹੜਾ ਹੈ ਉਹ ਐਪ੍ਰੀਹੈਂਡ ਕਰ ਲਿਆ ਇਹਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਰਿਹਾ ਸਾਨੂੰ ਤੇ ਮੈਂ ਦੱਸਣਾ ਚਾਹਾਂਗਾ ਕਿ ਜੇ ਦੋਨੋਂ ਬੰਦੇ ਆ ਉਹ ਟ੍ਰੇਸ ਹੋ ਚੁੱਕੇ ਹਨ ਤੇ ਜਿਹੜਾ ਸੈਕਿੰਡ ਬੰਦਾ ਹੈ ਉਹਨੂੰ ਵੀ ਅਸੀਂ ਜਿਹੜੀ ਟ੍ਰੇਸ ਹੈ ਉਹਦੇ ਤੇ ਅਸੀਂ ਪੁਲਿਸ ਟੀਮਸ ਆ ਗੋਨ ਐਕਟਿਵ ਤੇ ਉਹਦੇ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਫੜ ਕੇ ਉਹਦੇ ਤੇ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਤੇ ਸੇਫਟੀ ਐਂਡ ਹਾਰਮਨੀ ਇਸ ਮੇਨਟੇਨਡ ਤੇ ਮੈਂ ਦੱਸਣਾ ਚਾਹਵਾਗਾ ਕਿ ਇਹਦੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੈ ਹੈਸ ਬੀਨ ਇਨੀਸ਼ੀਏਟਿਡ ਐਂਡ ਅੱਗੇ ਵੀ ਅਸੀਂ ਇਸ ਨੂੰ ਫਾਲੋ ਅਪ ਕਰਦੇ ਹੋਏ ਇਸ ਟੀਜ ਨੂੰ ਇੱਕ ਜਸਟਿਸ ਤੇ ਲੈ ਕੇ ਜਾਵਾਂਗੇ ਤੇ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਥੈਂਕ ਯੂ